Sagar Di Vohti ਲੈਂਦੀ ਇੰਡੀਕਾ ਚਲਾ। ਉਹ ਦੌਰ ਸੀਗਾ ਇੰਡੀਕਾ ਗੱਡੀ ਦਾ, ਉਹ ਇੱਕ ਦੌਰ ਸੀ ਬੜਾ ਵੱਡਾ, ਜਿਵੇਂ ਟਾਈਮ ਟਾਈਮ ਨਾਲ ਗੱਡੀਆਂ ਮਸ਼ਹੂਰ ਹੁੰਦੀਆਂ ਰਹਿੰਦੀਆਂ। ਉਸ ਵੇਲੇ ਨਾ ਉਹ ਗੱਡੀ ਪਹਿਲੀ ਗੱਡੀ ਸੀ ਆਪਣੀ, ਉਹ ਗੱਡੀ ਪਹਿਲੀ ਸੀਗੀ। ਇਹ ਕੀ ਕੀਤਾ ਸ਼ਰਨਜੀਤ ਨੇ ਵੀ ਆਂਢ ਗੁਆਂਢ ਲਾਗੇ ਬੰਨੇ ਕੋਈ ਸੜਕ ਖਾਲੀ ਵੇਖ ਕੇ, ਕੋਈ ਗਰਾਊਂਡ ਵੇਖ ਕੇ, ਉਹ ਸ਼ਾਮਾਂ ਨੂੰ ਚਲਾ ਚਲੂ ਕੇ ਇਹਨਾਂ ਸਿੱਖ ਲਈ। ਤੇ ਕੰਮਾਂ ਤੇ ਜਾਂਦਿਆਂ ਵੱਡੀਆਂ ਸੜਕਾਂ ਤੇ ਵੀ ਫਿਰ ਇਹਨਾਂ ਮੈਨੂੰ ਕਹਿਣਾ ਵੀ ਮੈਨੂੰ ਚਲਾਉਣ ਦਿਓ। ਉਹ ਮੈਂ ਡਰਦੇ ਡਰਦੇ ਚਲੋ ਇਹਨਾਂ ਨੂੰ ਕਹਿਣਾ ਥੋੜੀ ਚਲਾ ਲਓ।
ਹੁੰਗਾਰਾ ਭਰੀ ਜਾਇਆ ਕਰ, ਹੌਲੀ ਹੌਲੀ ਫੋਨ ਤੇ ਮੈਂ ਗੱਲਾਂ ਕਰਦੀ, ਹੁੰਗਾਰਾ ਭਰੀ ਜਾਇਆ ਕਰ।
ਗੱਲਾਂ ਕਰਦੀ ਦੇ ਮੂੰਹੋਂ ਫੁੱਲ ਕਿਰਦੇ, ਗੱਲਾਂ ਕਰਦੀ ਦੇ ਮੂੰਹੋਂ ਫੁੱਲ ਕਿਰਦੇ ਨੀ, ਗੱਲਾਂ ਕਰੀ ਜਾਇਆ ਕਰ। ਕਹਿੰਦੇ ਜੀ ਡਰਾਈਵਿੰਗ ਜਿਹੜਾ ਨਾ ਉਸ ਸਿੱਖਣ ਲਈ ਤੇ ਉਹ ਕੋਈ ਮਹੀਨਾ ਲਾਉਣ ਦੀ, 2 ਮਹੀਨੇ, 4 ਮਹੀਨੇ ਲਾਉਣ ਦੀ ਲੋੜ ਨਹੀਂ, ਇਹ ਗਾਣਾ ਲਾ ਲਓ।
ਹੌਲੀ ਹੌਲੀ।
ਉਹਨੇ ਸਾਗਰ ਨੇ ਕੱਲੀ ਕੱਲੀ ਗੱਲ ਸਮਝਾਤੀ ਆ ਵੀ ਪਹਿਲੋਂ ਉਹਨੂੰ ਸਟਾਰਟ ਕਿੱਦਾਂ ਕਰਨਾ, ਗੇਅਰ ਕਿੱਦਾਂ ਪਾਉਣਾ, ਰੇਸ ਕਿੱਦਾਂ ਦੇਣੀ, ਤੋਰਨਾ ਕਿੱਦਾਂ, ਚੌਕ 'ਚ ਕੀ ਕਰਨਾ, ਕਿੱਧਰ ਵੇਖਣਾ, ਕਿੱਧਰ ਨਹੀਂ ਵੇਖਣਾ। ਕਿਆ ਬਾਤ ਹੈ। ਇਹ 2005 ਦੇ ਵਿੱਚ ਇਹ ਟੇਪ ਦਾ ਨਾਂ ਸੀ ਗੰਨੇ, ਇਹ ਟੀ ਸੀਰੀਜ਼ ਤੋਂ ਰਿਲੀਜ਼ ਹੋਈ ਸੀ। ਇਹਦੇ ਸਾਰੇ ਗਾਣੇ 8, 9, 10 ਗਾਣੇ ਜਿੰਨੇ ਵੀ ਗਾਣੇ ਸੀ ਸੁਪਰ ਡੁਪਰ ਹਿੱਟ ਸੀ। ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੀ। ਉਹ ਪੰਜਾਬੀ ਬੱਚੇ ਨੌਜਵਾਨ ਤੁਹਾਡੇ ਵਰਗੇ ਉਹ ਲਿਖਦੇ ਨੇ ਵੀ ਯਾਰ ਸਾਗਰ ਨੂੰ ਤੇ ਨੱਚਣਾ ਨਹੀਂ ਆਉਂਦਾ, ਚੱਲ ਅੱਛਾ ਇਹਦੀ ਕਸਰ ਸ਼ੰਮੀ ਕੱਢ ਦਿੰਦੀ ਆ, ਮਤਲਬ ਉਹ ਸਟੇਜ ਤੇ ਨੱਚ ਲੈਂਦੀ ਹੈ। ਤੇ ਉਹ ਨਾ ਮੈਨੂੰ ਚਲੋ ਨੱਚਣਾ ਤੇ ਮਤਲਬ ਜਿੱਦਾਂ ਨਾ ਮੈਂ ਲਿਖਣ ਗਾਉਣ 'ਚ ਮਸਤ ਆ ਆਪਣਾ, ਤੇ ਆ ਸੋਸ਼ਲ ਮੀਡੀਆ ਦਾ ਵੀ ਮੈਨੂੰ ਨੈੱਟ ਵੀ ਨਹੀਂ ਚਲਾਉਣਾ ਆਉਂਦਾ, ਬਹੁਤਾ ਨਹੀਂ ਪਤਾ। ਤੇ ਪੰਜਾਬ ਮੈਂ ਖੁਦ ਇਹ ਮਾਣ ਮਹਿਸੂਸ ਕਰਦਾ ਮੈਂ ਗਰੀਬ ਕਿ ਪੰਜਾਬੀਆਂ ਨੂੰ ਜਾਂ ਤੇ ਇਹ ਪਤਾ ਵੀ ਯਾਰ ਇਹ ਸਾਗਰ ਨੂੰ ਤੇ ਨੈੱਟ ਨਹੀਂ ਚਲਾਉਣਾ ਆਉਂਦਾ, ਤੇ ਦੂਜੇ ਸਿੰਗਰਾਂ ਨੇ, ਦੂਜੇ ਭੈਣ ਭਰਾਵਾਂ ਨੇ ਤੇ ਆਪਣੇ ਉਹ ਚੈਨਲ ਬਣਾਏ ਹੋਏ ਆ, ਤੇ ਇਹਨੂੰ ਤੇ ਉਹ ਵੀ ਨਹੀਂ ਪਤਾ, ਚਲੋ ਯਾਰ ਇਹਨੂੰ ਆਪਾਂ ਕਰੀਏ ਵਾਇਰਲ, ਹਨਾ, ਇਹਨੂੰ ਜਾਂਚ ਨਹੀਂ ਗੀ, ਆਪਾਂ ਕਰੀਏ। ਉਹ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਕਰਤਾ ਜੀ।
Sagar Di Vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇੰਸਟਾਗ੍ਰਾਮ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਗਾਣਾ ਕਰੋੜਾਂ ਵਿਊਜ਼ ਦੇ ਨਾਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਪਰ ਆਖਰਕਾਰ ਇਹ ਜਿਹੜੇ ਲਫ਼ਜ਼ ਨੇ, ਇਹ ਬੋਲ ਜਿਹੜੇ ਗਾਏ ਗਏ ਨੇ, ਉਹ ਜੋੜੀ ਤੁਹਾਨੂੰ ਮਿਲਾਉਂਦੇ ਆ ਕਿ ਇਹ ਜਿਹੜੀ ਗਾਣੇ ਦੇ ਪਿੱਛੇ ਆਵਾਜ਼ ਲੁਕੀ ਹੋਈ ਸੀ, ਅੱਜ ਤੁਹਾਨੂੰ ਮਿਲਾਉਂਦੇ ਆ ਜਿਹੜੀ 2005 ਦੇ ਵਿੱਚ ਇਹ ਗਾਣਾ ਰਿਲੀਜ਼ ਕੀਤਾ ਸੀਗਾ। Satnam Sagar ਜੀ ਤੇ ਸ਼ਰਨਜੀਤ ਸ਼ੰਮੀ ਜੀ ਸਾਡੇ ਨਾਲ ਮੌਜੂਦ ਨੇ। ਸੋ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਜੀ, 19 ਸਾਲਾਂ ਬਾਅਦ ਵੀ ਇਹ ਗਾਣਾ ਵਾਪਸ ਆਉਂਦਾ ਹੈ, ਇੱਕ ਡੈਕ ਵਾਲੀਆਂ ਰੀਲਾਂ ਤੋਂ ਇੰਸਟਾਗ੍ਰਾਮ ਵਾਲੀਆਂ ਰੀਲਾਂ ਦਾ ਸਫ਼ਰ ਕਿੰਨਾ ਕੁ ਮਾਣ ਮਹਿਸੂਸ ਵਧਾ ਰਿਹਾ ਜੀ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ, ਤੁਹਾਡੇ ਚੈਨਲ ਨੂੰ, ਤੁਹਾਡੀ ਸਾਰੀ ਟੀਮ ਨੂੰ ਦੋਵੇਂ ਹੱਥ ਜੋੜ ਕੇ ਮੈਂ ਤੁਹਾਡਾ ਕੋਟ ਐਂਡ ਕੋਟ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ। ਜਿਹੜੀ ਇਹਦੀ ਗਾਣੇ ਦੀ ਗੱਲ ਹੈ ਜੀ, ਉਹ ਤੇ ਕੱਲ੍ਹ ਦਾ ਪਤਾ ਹੀ ਹੈ ਜੀ, ਸੈਂਕੜੇ ਚੈਨਲਾਂ ਦੇ ਵਿੱਚ ਇਹ ਗੱਲ ਤੇ ਉਹ ਖੁਦ ਹੀ ਆਪੇ ਹੀ ਚੈਨਲਾਂ ਵਾਲੇ ਬੱਚੇ ਹੀ ਤੁਹਾਡੇ ਵਰਗੇ ਵੀਰ ਦੱਸੀ ਜਾਂਦੇ ਆ। ਇਹ ਗਾਣਾ 2005 ਦੇ ਵਿੱਚ, ਕੈਸਟ ਦਾ ਨਾਂ ਸੀ ਗੰਨੇ, ਔਰ ਹਿੰਦੁਸਤਾਨ ਦੀ top class company T series ਦਾ ਪ੍ਰੋਜੈਕਟ ਸੀਗਾ, ਕਿਉਂਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਿਆਂ 24-25 ਸਾਲ ਹੋ ਗਏ ਆ।
ਅੱਜ ਤੋਂ 24-25 ਸਾਲ ਪਹਿਲਾਂ ਫੁੱਲਾਂ ਵਾਲੀ ਰਜਾਈ ਕੈਸਟ ਨਾਲ ਅਸੀਂ ਐਂਟਰੀ ਕੀਤੀ ਸੀ ਪੰਜਾਬੀ ਮਾਂ ਬੋਲੀ ਦੀ ਸੇਵਾ 'ਚ, ਪੰਜਾਬੀ ਮਾਂ ਬੋਲੀ ਦੇ ਚਰਨਾਂ 'ਚ ਪੈਰ ਰੱਖਿਆ ਸੀ ਔਰ ਪੰਜਾਬੀਆਂ ਦੀ ਸੇਵਾ 'ਚ ਪੈਰ ਰੱਖਿਆ ਸੀ। ਪੰਜਾਬੀ ਸੰਗੀਤ ਜਗਤ ਦੀ ਸੇਵਾ ਵਾਸਤੇ ਅੱਜ ਤੋਂ 24-25 ਸਾਲ ਪਹਿਲਾਂ ਅਸੀਂ ਮੀਆਂ ਬੀਵੀ ਹਾਜ਼ਰ ਹੋਏ ਸੀ ਔਰ ਪੰਜਾਬੀਆਂ ਨੇ ਸਾਨੂੰ ਗਰੀਬਾਂ ਨੂੰ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ ਕਿ ਜਦੋਂ ਫੁੱਲਾਂ ਵਾਲੀ ਰਜਾਈ ਰਿਲੀਜ਼ ਹੋਈ ਕੈਸਟ, ਉਸ ਵੇਲੇ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਫਰਸ਼ ਤੋਂ ਚੁੱਕ ਕੇ ਅਰਸ਼ 'ਤੇ ਪਹੁੰਚਾ ਦਿੱਤਾ ਅਤੇ ਅੱਜ ਤੱਕ ਮੈਨੂੰ ਉੱਥੇ ਹੀ ਬਿਠਾਇਆ ਪੰਜਾਬੀਆਂ ਨੇ। ਅਤੇ ਮੈਨੂੰ ਕਹਿੰਦੇ ਵੀ ਕਾਕਾ ਲਿਖੀ ਜਾ ਅਤੇ ਗਾਈ ਜਾ, ਸਾਡਾ ਮਨੋਰੰਜਨ ਕਰੀ ਜਾ ਅਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਰਹੇ। ਉਹ ਕਰੀ ਜਾ ਰਹੇ ਹਾਂ ਜੀ। ਜਿਹੜੀ ਇਸ ਗਾਣੇ ਦੀ ਗੱਲ ਹੈ, ਇਹ 2005 ਦੇ ਵਿੱਚ ਇਹ ਟੇਪ ਦਾ ਨਾਂ ਸੀ ਗੰਨੇ, ਇਹ ਟੀ ਸੀਰੀਜ਼ ਤੋਂ ਰਿਲੀਜ਼ ਹੋਈ ਸੀ। ਇਹਦੇ ਸਾਰੇ ਗਾਣੇ 8, 9, 10 ਗਾਣੇ ਜਿੰਨੇ ਵੀ ਗਾਣੇ ਸੀ ਸੁਪਰ ਡੁੱਪਰ ਹਿੱਟ ਸੀ। ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੀ, ਇਹ ਗਾਣਾ ਸੀਗਾ ਸਾਡੇ ਕਿਸਾਨ ਵੀਰਾਂ ਦਾ ਕਿ ਉਹ ਸਾਡੇ ਅੰਨਦਾਤਾ ਨੇ, ਉਹਨਾਂ ਦੀ ਗੱਲ ਸੀ, ਬੜੀ ਪਿਆਰੀ ਜਿਹੀ ਗੱਲ ਸੀ। ਅਤੇ ਇਸੇ ਤਰ੍ਹਾਂ ਮੈਂ ਜਿਵੇਂ ਕਿਸਾਨ ਵੀਰਾਂ ਦਾ ਗਾਇਆ, ਫੌਜੀ ਵੀਰਾਂ ਦਾ ਗਾਇਆ, ਬਿਜਲੀ ਵਿਭਾਗ ਦਾ ਗਾਇਆ, ਪੁਲਿਸ ਡਿਪਾਰਟਮੈਂਟ ਦਾ ਗਾਇਆ। ਉਹ ਰਾਈਟਰ, ਇਹ ਸਾਡਾ ਜਿਹੜਾ ਪੰਜਾਬੀ ਡਿਊਟ ਹੈ ਨਾ, ਇਹ ਮੇਲ ਫੀਮੇਲ ਜਵਾਬ ਸਵਾਲ ਹੁੰਦੇ ਨੇ, ਗੱਭਰੂ ਮੁਟਿਆਰ ਦੀ ਨੋਕ ਝੋਕ ਹੁੰਦੀ ਆ। ਇਹਦੇ ਵਿੱਚ ਨਾ ਰਿਸ਼ਤਿਆਂ ਦੀਆਂ ਗੱਲਾਂ ਕਰਨ ਦਾ, ਇਹੋ ਜਿਹੀਆਂ ਗੱਲਾਂ ਕਰਨ ਦਾ ਬੜਾ ਆਨੰਦ ਆਉਂਦਾ, ਜਵਾਬ ਸਵਾਲ ਜਿਹੇ ਹੁੰਦੇ ਨੇ, ਨੋਕ ਝੋਕ ਜਿਹੀ ਹੁੰਦੀ ਆ। ਅਤੇ ਇਹ ਉਸ ਵੇਲੇ ਇਹ ਗੱਲ ਕੀਤੀ ਕਿ ਉਹ ਜਿਹੜਾ ਲਫ਼ਜ਼ ਆ ਨਾ, sagar di vohti ਲੈਂਦੀ ਇੰਡੀਕਾ ਚਲਾ, ਅਸਲ ਵਿੱਚ ਉਹ ਗਾਣੇ ਦਾ ਲਾਸਟ ਲਾਈਨ ਆ, ਲਾਸਟ ਉਹ ਟੇਕ ਆਪਣਾ ਉਹ ਕ੍ਰੋਸ ਲਾਈਨ ਆ, ਲਾਸਟ ਅੰਤਰੇ ਦੀ ਕ੍ਰੋਸ ਲਾਈਨ ਆ, ਲਾਸਟ ਅੰਤਰੇ ਦੀ ਕ੍ਰੋਸ ਲਾਈਨ ਆ ਗਈ, ਉਹਦੇ ਤੋਂ ਬਾਅਦ ਟੇਕ ਲਾਈਨ ਆ ਗਈ। ਅਤੇ ਗਾਣੇ ਦਾ ਮੀਨਿੰਗ ਤੇ ਇੱਕ ਹੋਰ ਸੀਗਾ ਕਿ ਡਰਾਈਵਿੰਗ ਜਿਹੜੀ ਆ ਉਹ ਸਿੱਖੀ ਦੀ ਕਿੱਦਾਂ, ਅਤੇ ਇੱਕ ਮੁਟਿਆਰ ਨੂੰ ਸ਼ੌਕ ਹੈ ਉਹਨੂੰ ਸਿੱਖਣ ਦਾ, ਅਤੇ ਉਹ ਅੱਜ ਵੀ ਨਾ ਕਿੰਨਾ ਪਿਆਰ ਨਾਲ ਮਜ਼ਾਕ ਨਾਲ ਦੱਸਦੇ ਆ ਸਾਰੇ ਪੰਜਾਬੀ, ਕਹਿੰਦੇ ਜੀ ਡਰਾਈਵਿੰਗ ਜਿਹੜਾ ਨਾ ਉਸ ਉਹ ਸਿੱਖਣ ਲਈ ਅਤੇ ਉਹ ਕੋਈ ਮਹੀਨਾ ਲਾਉਣ ਦੀ, 2 ਮਹੀਨੇ 4 ਮਹੀਨੇ ਲਾਉਣ ਦੀ ਲੋੜ ਨਹੀਂ, ਇਹ ਗਾਣਾ ਲਾ ਲਓ, ਉਹਨੇ ਸਾਗਰ ਨੇ ਕੱਲੀ ਕੱਲੀ ਗੱਲ ਸਮਝਾਤੀ ਆ ਵੀ ਪਹਿਲਾਂ ਉਹਨੂੰ ਸਟਾਰਟ ਕਿੱਦਾਂ ਕਰਨਾ, ਗੇਅਰ ਕਿੱਦਾਂ ਪਾਉਣਾ, ਰੇਸ ਕਿੱਦਾਂ ਦੇਣੀ, ਤੋਰਨਾ ਕਿੱਦਾਂ, ਚੌਕ 'ਚ ਕੀ ਕਰਨਾ, ਕਿੱਧਰ ਵੇਖਣਾ ਕਿੱਧਰ ਨਹੀਂ ਵੇਖਣਾ।
ਲਾਲ ਬੱਤੀ ਤੇ ਗੱਡੀ ਨਹੀਂ ਲੰਘਾਉਣੀ।
ਕਿਆ ਬਾਤ ਹੈ। ਉਹ ਪੰਜਾਬੀਆਂ ਨੇ ਇੰਨਾ ਕੁ ਗਾਣਾ ਤੇ ਉਹ ਇਹ ਸ਼ਰਾਰਤ ਜਿਹੀ ਸੀਗੀ ਇੱਦਾਂ ਕਰਕੇ ਹੈ ਨਾ, ਅਤੇ ਉਹ ਪਰ ਪੰਜਾਬੀਆਂ ਨੇ ਉਦੋਂ ਤੋਂ ਪਿਆਰ ਦੇ ਰਹੇ ਆ, ਬੇਹਿਸਾਬ ਅਥਾਹ ਪਿਆਰ, ਮਣਾ ਮੂੰਹੀਂ ਪਿਆਰ ਮੈਨੂੰ ਗਰੀਬ ਨੂੰ। ਸ਼ਾਇਦ ਮੈਂ ਆਪਣੇ ਆਪ ਨੂੰ ਤੇ ਇੰਨਾ ਕਾਬਲ ਨਹੀਂ ਸਮਝਦਾ ਜਿੰਨਾ ਪਿਆਰ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਦਿੱਤਾ ਅਤੇ ਅੱਜ ਤੱਕ ਦੇਈ ਜਾ ਰਹੇ ਆ। ਇਹ ਗਾਣੇ ਦੇ ਪਿੱਛੇ ਕੋਈ ਹਿਸਟਰੀ ਨਹੀਂ ਆ, ਰਾਈਟਰ ਨੇ ਲਿਖਣਾ ਹੁੰਦਾ ਜੀ, ਉਹ ਬਸ ਉਹ ਸ਼ਰਾਰਤੀ ਜਿਹਾ ਗਾਣਾ ਲਿਖਤਾ, ਉਹ ਅੱਜ ਤੱਕ ਉਦੋਂ ਦੇ ਗਾਈ ਜਾ ਰਹੇ ਆ। ਹੁਣ ਆ ਜਿਹੜਾ ਸੋਸ਼ਲ ਮੀਡੀਆ, ਉਹ ਤੁਹਾਡੇ ਵਰਗੇ ਭੈਣ ਭਰਾਵਾਂ ਤੋਂ ਮੈਨੂੰ ਪਤਾ ਲੱਗਾ ਵੀ ਇਹ ਸੋਸ਼ਲ ਮੀਡੀਆ ਦਾ ਸਭ ਤੋਂ ਵੱਡਾ, ਸਭ ਤੋਂ ਉੱਚਾ ਪਲੇਟਫਾਰਮ ਹੈ ਇੰਸਟਾਗ੍ਰਾਮ। ਅਤੇ ਹੁਣ ਉਹ ਪਹਿਲੋਂ ਡੈਕ ਦੀਆਂ ਰੀਲਾਂ 'ਚ ਇਹ ਗਾਣੇ ਵੱਜੇ ਅਤੇ ਉਹ ਲਗਾਤਾਰ ਸਟੇਜਾਂ 'ਤੇ ਵੱਜਦੇ ਆ ਰਹੇ ਆ, ਅਤੇ ਪੰਜਾਬੀਆਂ ਨੇ ਆਪਣੇ ਚਰਨਾਂ 'ਚ ਇਹ ਗਾਣੇ ਜਿਹੜੇ ਆ ਮੈਨੂੰ ਗਰੀਬ ਦੀ ਮੇਰੀ ਪਛਾਣ ਬਣਾ ਕੇ ਰੱਖੀ ਹੋਈ ਆ। ਅਤੇ ਹੁਣ ਇਹ ਪੰਜਾਬੀਆਂ ਨੇ ਕੀ ਕੀਤਾ ਵੀ ਸੋਸ਼ਲ ਮੀਡੀਆ 'ਤੇ ਇਹਨੂੰ, ਇਹਨਾਂ ਬੋਲਾਂ ਨੂੰ ਉਹ ਜਾਂ ਤੇ ਪੰਜਾਬੀਆਂ ਨੂੰ ਸਾਰਿਆਂ ਨੂੰ, ਵੈਸੇ ਹੀ ਮੇਰੇ ਸਟੇਜਾਂ ਤੇ ਕਮੈਂਟਾਂ 'ਚ ਵੀ ਹੈਗਾ ਬਹੁਤ ਜ਼ਿਆਦਾ, ਉਹ ਪੰਜਾਬੀ ਬੱਚੇ ਨੌਜਵਾਨ ਤੁਹਾਡੇ ਵਰਗੇ ਉਹ ਲਿਖਦੇ ਨੇ ਵੀ ਯਾਰ ਸਾਗਰ ਨੂੰ ਤੇ ਨੱਚਣਾ ਨਹੀਂ ਆਉਂਦਾ, ਚੱਲ ਅੱਛਾ ਇਹਦੀ ਕਸਰ ਸ਼ੰਮੀ ਕੱਢ ਦਿੰਦੀ ਆ, ਮਤਲਬ ਉਹ ਸਟੇਜ 'ਤੇ ਨੱਚ ਲੈਂਦੀ ਹੈ। ਅਤੇ ਉਹ ਨਾ ਮੈਨੂੰ ਚਲੋ ਨੱਚਣਾ ਤੇ ਮਤਲਬ ਜਿੱਦਾਂ ਨਾ ਮੈਂ ਲਿਖਣ ਗਾਉਣ 'ਚ ਮਸਤ ਹਾਂ ਆਪਣਾ, ਅਤੇ ਆਹ ਸੋਸ਼ਲ ਮੀਡੀਆ ਦਾ ਵੀ ਮੈਨੂੰ ਨੈੱਟ ਵੀ ਨਹੀਂ ਚਲਾਉਣਾ ਆਉਂਦਾ, ਬਹੁਤਾ ਨਹੀਂ ਪਤਾ। ਅਤੇ ਮੈਂ ਖੁਦ ਇਹ ਮਾਣ ਮਹਿਸੂਸ ਕਰਦਾ ਮੈਂ ਗਰੀਬ ਕਿ ਪੰਜਾਬੀਆਂ ਨੂੰ ਜਾਂ ਤਾਂ ਇਹ ਪਤਾ ਵੀ ਯਾਰ ਇਹ ਸਾਗਰ ਨੂੰ ਤਾਂ ਨੈੱਟ ਨਹੀਂ ਚਲਾਉਣਾ ਆਉਂਦਾ, ਅਤੇ ਦੂਜੇ ਸਿੰਗਰਾਂ ਨੇ, ਦੂਜੇ ਭੈਣ ਭਰਾਵਾਂ ਨੇ ਤਾਂ ਆਪਣੇ ਉਹ ਚੈਨਲ ਬਣਾਏ ਹੋਏ ਆ ਅਤੇ ਇਹਨੂੰ ਤਾਂ ਉਹ ਵੀ ਨਹੀਂ ਪਤਾ, ਚਲੋ ਯਾਰ ਇਹਨੂੰ ਆਪਾਂ ਕਰੀਏ ਵਾਇਰਲ, ਹੈ ਨਾ, ਇਹਨੂੰ ਜਾਂਚ ਨਹੀਂ ਗੀ, ਆਪਾਂ ਕਰੀਏ। ਉਹ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਕਰਤਾ ਜੀ। ਉਹ ਤਾਂ ਮੈਨੂੰ ਤਾਂ ਪਿਆਰ ਉਹ ਪਿਛਲੇ 25 ਸਾਲਾਂ ਤੋਂ ਦੇ ਹੀ ਰਹੇ ਆ। ਅਤੇ ਜਿਹੜਾ ਹੁਣ ਦੇਸ਼ ਵਿਦੇਸ਼ ਇਹ ਇੱਕ ਤਰੀਕਾ ਬਦਲਿਆ ਵੀ ਇਹਦੇ ਨਾਲ ਛੇਤੀ ਜਿੱਥੋਂ ਤੱਕ ਨਹੀਂ ਵੀ ਦੂਰ ਦੇ ਮੁਲਕਾਂ ਤੱਕ, ਧਰਤੀ ਦੇ ਚਾਰੇ ਕੋਨੇ ਪੰਜਾਬੀਆਂ ਨੇ ਉਹ ਸੋਸ਼ਲ ਮੀਡੀਆ 'ਤੇ ਵੀ, ਇੰਸਟਾਗ੍ਰਾਮ 'ਤੇ ਵੀ, ਉੱਦਾਂ ਤਾਂ ਪੰਜਾਬੀਆਂ ਨੇ ਆਪਣੇ ਚਰਨਾਂ 'ਚ ਮੈਨੂੰ ਥਾਂ ਦਿੱਤੀ ਸੀ, ਹੁਣ ਉਹਨਾਂ ਨੇ ਇੰਸਟਾਗ੍ਰਾਮ 'ਤੇ ਵਰਲਡ ਲੈਵਲ 'ਤੇ ਸਾਗਰ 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 ਕਰਾਤੀ ਪੰਜਾਬੀਆਂ ਨੇ, sagar di vohti, sagar di vohti, sagar di vohti ਕਰਾਤੀ ਪੰਜਾਬੀਆਂ ਨੇ। ਮੈਂ ਪੰਜਾਬੀਆਂ ਦਾ ਕਰਜ਼ਾਈ ਹਾਂ, ਮੈਂ ਆਪਣੇ ਸਰੋਤਿਆਂ ਦੇ, ਪੰਜਾਬੀਆਂ ਦੇ, ਸਮੁੱਚੀ ਮਾਨਵਤਾ ਦੇ, ਉਹਨਾਂ ਦੇ ਚਰਨਾਂ 'ਤੇ, ਉਹਨਾਂ ਦੇ ਕਦਮਾਂ 'ਤੇ ਸਿਰ ਰੱਖ ਕੇ, ਉਹਨਾਂ ਦੀਆਂ ਜੁੱਤੀਆਂ 'ਤੇ ਸਿਰ ਰੱਖ ਕੇ ਮੈਂ ਕੋਟ ਕੋਟ ਧੰਨਵਾਦ ਕਰਦਾ ਆਪਣੇ ਸਰੋਤਿਆਂ ਦਾ, ਪੰਜਾਬੀਆਂ ਦਾ ਅਤੇ ਸਮੁੱਚੀ ਮਾਨਵਤਾ ਦਾ। ਉਹਨਾਂ ਨੇ ਮੈਨੂੰ ਗਰੀਬ ਨੂੰ ਆਪਣੇ ਹੱਥਾਂ 'ਤੇ ਚੁੱਕਿਆ ਹੈ।
ਅੱਛਾ ਸ਼ੰਮੀ ਜੀ, ਇੰਡੀਕਾ ਦਾ ਕੀ ਸੀਨ ਹੈ? ਕਿ ਇੰਡੀਕਾ ਹੀ ਚਲਾਉਣੀ ਸਿੱਖੀ ਸੀ ਸ਼ੁਰੂਆਤ 'ਚ ਜਾਂ ਪਹਿਲੀ ਗੱਡੀ ਜਿਹੜੀ ਇੰਡੀਕਾ ਮਿਲੀ ਸੀਗੀ ਘਰ?
ਇਹਨਾਂ ਨੂੰ ਹੀ ਪੁੱਛੋ ਤੁਸੀਂ।
ਅੱਛਾ, ਤੁਸੀਂ ਦੱਸ ਦਿਓ ਜੀ, ਇੰਡੀਕਾ ਦਾ ਕੀ ਸੀਨ ਹੈਗਾ ਜੀ?
ਉਹ ਜੀ ਜਦੋਂ ਆਪਾਂ ਹਿੱਟ ਹੋਏ ਨਾ, ਜਦੋਂ ਮੈਂ ਇਹ ਤੇ ਮੇਰੇ ਮੂੰਹੋਂ ਮਤਲਬ ਗਲਤੀ ਨਾਲ ਨਿਕਲ ਗਿਆ ਹਿੱਟ ਲਫ਼ਜ਼। ਮੈਂ ਆਪਣੇ ਆਪ ਨੂੰ ਹਿੱਟ ਕਦੇ ਸਮਝਿਆ ਹੀ ਨਹੀਂ ਜੀ, ਨਾ ਅੱਜ ਤੋਂ 25 ਸਾਲ ਨਾ। ਇਹ ਸਰੋਤਿਆਂ ਦੀ, ਪੰਜਾਬੀਆਂ ਦਾ, ਉਹ ਸਿਰਫ ਮੈਂ ਇੰਨਾ ਕਹਿ ਸਕਦਾ ਜੀ ਵੀ ਮੈਨੂੰ ਉਹਨਾਂ ਨੇ ਆਪਣੇ ਚਰਨਾਂ 'ਚ, ਆਪਣੀਆਂ ਜੁੱਤੀਆਂ 'ਚ ਬਹਿਣ ਦੀ ਮੈਨੂੰ ਥਾਂ ਦਿੱਤੀ, ਹੈ ਨਾ। ਅਤੇ ਉਹ ਥਾਂ ਅਜੇ ਤੱਕ ਉਹਨਾਂ ਨੇ ਮੇਰੇ ਕੋਲ ਖੋਹੀ ਨਹੀਂ, ਉਹ ਮੈਨੂੰ ਹੋਰ ਜਗ੍ਹਾ ਦੇ ਰਹੇ ਨੇ, ਹੋਰ ਜਗ੍ਹਾ ਦੇ ਰਹੇ ਨੇ, ਹੋਰ ਜਗ੍ਹਾ ਦੇ ਰਹੇ ਨੇ, ਹੈ ਨਾ। ਅਤੇ ਇਹ ਪੰਜਾਬੀਆਂ ਨੇ, ਉਹ ਜਦੋਂ ਆਪਾਂ ਪੰਜਾਬੀਆਂ ਨੇ ਆਪਣਾ ਨਾਂ ਜਿਹੜਾ ਹੈ ਉਹ ਇੱਦਾਂ ਕੀਤਾ, ਅੱਜ ਤੋਂ ਮਤਲਬ ਜਦੋਂ ਆਪਾਂ ਇਸ ਲਾਈਨ 'ਚ ਪੰਜਾਬੀਆਂ ਨੇ ਆਪਾਂ ਨੂੰ ਚੁੱਕਿਆ, ਹੱਥਾਂ 'ਤੇ ਚੁੱਕਿਆ, ਇਹ ਉਸ ਵੇਲੇ ਦੀ ਗੱਲ ਹੈ ਕਿ ਇੰਡੀਕਾ ਗੱਡੀ, ਉਹ ਦੌਰ ਸੀਗਾ ਇੰਡੀਕਾ ਗੱਡੀ ਦਾ, ਉਹ ਇੱਕ ਦੌਰ ਸੀ ਬੜਾ ਵੱਡਾ, ਜਿਵੇਂ ਟਾਈਮ ਟਾਈਮ ਨਾਲ ਗੱਡੀਆਂ ਮਸ਼ਹੂਰ ਹੁੰਦੀਆਂ ਰਹਿੰਦੀਆਂ। ਉਸ ਵੇਲੇ ਉਹ ਸਾਡੇ ਜਦੋਂ ਆਪਾਂ ਮਤਲਬ ਇਸ ਲਾਈਨ 'ਚ ਆਏ, ਪੰਜਾਬੀ ਮਿਊਜ਼ਿਕ ਲਾਈਨ ਦੇ ਵਿੱਚ ਸੇਵਾ ਦੇ ਵਿੱਚ ਹਾਜ਼ਰ ਹੋਏ, ਅਤੇ ਜਦੋਂ ਪੰਜਾਬੀਆਂ ਨੇ ਆਪਾਂ ਨੂੰ ਹੱਥਾਂ 'ਤੇ ਚੁੱਕਿਆ, ਆਪਣੇ ਚਰਨਾਂ 'ਚ ਬਿਠਾਇਆ ਅਤੇ ਗਲ ਨਾਲ ਲਾਇਆ, ਅਤੇ ਉਸ ਵੇਲੇ ਨਾ ਉਹ ਗੱਡੀ ਪਹਿਲੀ ਗੱਡੀ ਸੀ ਆਪਣੀ, ਉਹ ਗੱਡੀ ਪਹਿਲੀ ਸੀਗੀ। ਅਤੇ ਉਹ ਚਲੋ ਇਹਨਾਂ ਨੇ ਉਸ ਵੇਲੇ ਉਸ ਗੱਡੀ ਦਾ ਰੋਹਬ ਬੜਾ ਸੀ ਅਤੇ ਪਹਿਲੀ ਸੀ, ਵਧੀਆ ਸਮਝੀ ਜਾਂਦੀ। ਅਤੇ ਵੈਸੇ ਵੀ ਮੇਰੇ ਵਰਗੇ ਜਿਹੜੇ ਮੇਰੇ ਵਰਗ ਦੇ ਜਿਹੜੇ ਲੋਕ ਸੀ, ਮੇਰੇ ਵਰਗੇ ਗਰੀਬ, ਉਹਨਾਂ ਲਈ ਉਹ ਵਧੀਆ ਗੱਡੀ ਸੀ। ਅਤੇ ਉਹ ਗੱਡੀ ਇਹਨਾਂ ਨੇ ਜੀ ਇਹ ਕੀ ਕੀਤਾ ਸ਼ਰਨਜੀਤ ਨੇ ਵੀ ਆਂਢ ਗੁਆਂਢ ਲਾਗੇ ਬੰਨੇ ਕੋਈ ਸੜਕ ਖਾਲੀ ਵੇਖ ਕੇ, ਕੋਈ ਗਰਾਊਂਡ ਵੇਖ ਕੇ, ਉਹ ਸ਼ਾਮਾਂ ਨੂੰ ਚਲਾ ਚਲੂ ਕੇ ਇਹਨਾਂ ਸਿੱਖ ਲਈ। ਤੇ ਕੰਮਾਂ 'ਤੇ ਜਾਂਦਿਆਂ ਵੱਡੀਆਂ ਸੜਕਾਂ 'ਤੇ ਵੀ ਫਿਰ ਇਹਨਾਂ ਮੈਨੂੰ ਕਹਿਣਾ ਵੀ ਮੈਨੂੰ ਚਲਾਉਣ ਦਿਓ। ਉਹ ਮੈਂ ਡਰਦੇ ਡਰਦੇ ਚਲੋ ਇਹਨਾਂ ਨੂੰ ਕਹਿਣਾ ਥੋੜ੍ਹੀ ਚਲਾ ਲਓ। ਬਸ ਉਹ ਚੀਜ਼ 'ਤੇ ਸ਼ੌਂਕੀਆ ਇੱਕ ਲਾਸਟ ਨਾਂ ਆਉਂਦਾ ਹੁੰਦਾ, ਰਾਈਟਰ ਦਾ ਨਾਂ ਆਉਂਦਾ ਹੈ, ਲਾਸਟ ਮੋਹਰ ਲੱਗਦੀ ਹੈ। ਉਹਦੇ ਗਾਣੇ 'ਚ ਮੋਹਰ ਲੱਗੀ ਸੀ, ਹੋਰ ਇਹ ਗੱਲ ਕੋਈ ਚੇਚੀ ਨਹੀਂ ਕੀਤੀ ਗਈ ਸੀ। ਤੇ
ਪਰ ਫਿਰ ਵੀ ਗਾਣੇ ਦੇ ਵਿੱਚ ਜਿਹੜੀ ਤੁਸੀਂ ਰੂਲ ਸਾਨੂੰ ਸਮਝਾਏ ਨੇ ਟ੍ਰੈਫਿਕ ਦੇ, ਕਿ ਰੋਂਗ ਸਾਈਡ ਕਦੇ ਕਰੀਏ ਨਾ ਓਵਰਟੇਕ ਜਾਂ ਲਾਲ ਬੱਤੀ, ਸੋ ਲੱਗਦਾ ਕਿ ਜੇ ਡਰਾਈਵਰੀ ਸਿੱਖਣੀ ਸਾਗਰ ਨਾਲ ਅਸੀਂ ਕੰਟੈਕਟ ਕਰ ਸਕਦੇ ਆ।
ਉਹ <laughs> ਵਾਹਿਗੁਰੂ ਜੀ, ਉਹ ਸਾਰੇ ਸਰੋਤੇ ਦੱਸ ਰਹੇ ਆ ਜੀ, ਉਹ ਮਤਲਬ ਮਜ਼ਾਕ ਨਾਲ ਉਹ ਕਹਿੰਦੇ ਆ ਜੀ ਟੇਪ ਲਾ ਲਓ ਤੇ ਬਸ ਕੁਛ ਸਿੱਖਣ ਦੀ ਲੋੜ ਨਹੀਂ। ਇਹ ਪੰਜਾਬੀਆਂ ਦਾ ਪਿਆਰ ਹੈ ਜੀ, ਮੈਂ ਦੇਣ ਨਹੀਂ ਦੇ ਸਕਦਾ ਪੰਜਾਬੀਆਂ ਦਾ।
ਅੱਛਾ, ਤੇ ਸਾਗਰ ਤੇ ਸ਼ੰਮੀ ਜੀ ਦੀ ਜੋੜੀ ਕਿਵੇਂ ਬਣਦੀ ਹੈ, ਕਦੋਂ ਮਿਲਦੇ ਨੇ, ਪਹਿਲਾ ਗੀਤ ਕਿਵੇਂ ਗਾਇਆ ਜਾਂਦਾ ਹੈ, ਕਿੱਥੇ ਮਿਲ ਕੇ ਸ਼ੁਰੂਆਤ ਹੁੰਦੀ ਹੈ ਜੀ?
ਇਹ ਮੈਂ ਜੀ ਇਹਨਾਂ ਦੇ ਪਿੰਡ, ਇਹਨਾਂ ਦੇ ਪੇਕਾ ਪਿੰਡ ਮੈਂ ਗਾਉਣ ਗਿਆ ਸੀ। ਉਦੋਂ ਪਹਿਲਾਂ ਮੈਂ ਗਾਉਂਦਾ ਸੀਗਾ ਅਤੇ ਮੇਰੀਆਂ 2 ਟੇਪਾਂ ਨਾਲ ਹਾਜ਼ਰੀ ਲੱਗ ਚੁੱਕੀ ਸੀ ਪੰਜਾਬੀਆਂ ਦੇ ਚਰਨਾਂ 'ਚ। ਅਤੇ ਮੈਂ ਇਹਨਾਂ ਦੇ ਪਿੰਡ ਗਾਉਣ ਗਿਆ, ਇਹ ਸਟੇਜ 'ਤੇ ਆਏ, ਇਹਨਾਂ ਦੇ ਮਾਤਾ ਜੀ ਨਾਲ ਸੀ, ਇਹ ਪੜ੍ਹਦੇ ਸੀਗੇ, 8ਵੀਂ 9ਵੀਂ 'ਚ ਪੜ੍ਹਦੇ ਸੀ। ਉਹ ਸਕੂਲ ਵਾਲੀ ਵਰਦੀ ਇਹਨਾਂ ਪਾਈ ਅਤੇ ਝੋਲਾ ਬਸਤਾ ਪਾਇਆ ਗਲ 'ਚ ਅਤੇ ਉਹ ਲੂੰਡੇ ਜਿਹੇ ਕੀਤੇ ਅਤੇ ਇਹ ਆਏ ਸਟੇਜ 'ਤੇ, ਉਹ ਮੈਨੂੰ ਪੈਸੇ ਦੇਣ, ਅਤੇ ਉਹ ਕੋਈ 10-20 ਰੁਪਈਏ ਦੇਣ ਆਏ ਅਤੇ ਇਹਨਾਂ ਦੀ ਮਾਤਾ ਨਾਲ ਸੀ ਅਤੇ ਮਾਤਾ ਨੇ ਮੈਨੂੰ ਆਵਾਜ਼ ਦਿੱਤੀ ਅਤੇ ਉਹ ਕਹਿੰਦੇ ਵੀ ਪੁੱਤ ਇਹ ਬੱਚੇ ਨੇ ਗਾਣਾ ਗਾਉਣਾ। ਉਹ ਬੱਚੇ ਗਾਉਂਦੇ, ਆਪਾਂ ਜਦੋਂ ਪਿੰਡਾਂ 'ਚ ਹੁਣ ਵੀ ਅਸੀਂ ਗਾਉਣ ਜਾਂਦੇ ਹਾਂ, ਇਹ ਚੇਚਾ ਧਿਆਨ ਰੱਖਦੇ ਆ। ਇਹ ਮੈਨੂੰ ਆਂਹਦੇ ਆ ਜੀ ਆਪਣਾ ਕੰਮ ਰੋਕ ਕੇ ਵੀ ਉਹ ਬੱਚਾ ਉਹ ਗਾਣਾ ਗਾਉਣਾ ਚਾਹੁੰਦਾ, ਉਹਨੂੰ ਗਵਾਓ, ਬਸ ਇੱਦਾਂ ਸੀਗਾ। ਅਤੇ ਇਹ ਆਏ, ਮੈਂ ਕਿਹਾ ਜੀ, ਉਹ ਮਾਤਾ ਜੀ ਕਹਿੰਦੇ ਵੀ ਬੇਟਾ, ਮੈਨੂੰ ਕਹਿੰਦੇ ਵੀ ਬੇਟਾ ਇਹਨੇ ਬੱਚੇ ਨੇ ਗਾਣਾ ਗਾਉਣਾ। ਮੈਂ ਪੁੱਛਿਆ, ਮੈਂ ਕਿਹਾ ਕੀ ਗਾਓਗੇ? ਕਹਿੰਦੇ ਜੀ ਤੁਹਾਡਾ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਉਹ ਤੁਹਾਡੀਆਂ 2 ਟੇਪਾਂ ਆਈਆਂ ਨੇ ਅਤੇ ਉਹ ਸਾਰੇ ਮੈਨੂੰ ਆਉਂਦੇ ਆ। ਅਤੇ ਉਹਦੇ ਵਿੱਚੋਂ ਇੱਕ ਅਮਲੀ ਵਾਲੇ, ਜਿਸ ਤਰ੍ਹਾਂ ਸ਼ਰਾਰਤਾਂ ਹੁੰਦੀਆਂ ਨਾ ਅਮਲੀ, ਉਹ ਨਸ਼ਾ ਪੱਤਾ ਖਾਣ ਦੀਆਂ, ਅਤੇ ਉਹ ਸ਼ਰਾਰਤਾਂ ਹੀ ਨੇ, ਹੋਰ ਪੰਜਾਬ ਕੋਈ ਅਮਲੀ ਥੋੜ੍ਹੀ ਆ ਜੀ।
ਮਸ਼ਕਰੀਆਂ ਕਰਦੇ ਜਿਹੜੇ, ਹਾਂ,
ਉਹ ਤਾਂ ਪੰਜਾਬੀ ਸਾਡੇ ਇਹ ਤਾਂ ਯੋਧੇ ਨੇ, ਸ਼ਹੀਦ ਨੇ, ਪਹਿਲਵਾਨ ਨੇ, ਖਿਡਾਰੀ ਨੇ, ਉਹ ਤਾਂ ਇੱਕ ਮਜ਼ਾਕ ਹੁੰਦਾ ਜੀ।
ਕਹਿੰਦੇ ਪਿੰਡ ਵਾਲੇ ਜੱਤ ਹੁੰਦੀ ਮਸ਼ਕਰੀਆਂ ਕਰਨ ਦੀ, ਗੱਲਾਂ ਕਰਨ ਦੀ ਆਪਸ ਵਿੱਚ।
ਬਸ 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 ਬਸ। ਉਹ ਇੱਕ ਅਮਲੀ ਵੀਰ ਦਾ ਉਹ ਸ਼ਰਾਰਤ ਜੀ, ਅਤੇ ਉਹ ਇਹਨਾਂ ਨੇ ਗਾਈ ਅਤੇ ਉਹ ਉੱਥੋਂ ਮਿਲੇ ਆ ਜੀ ਆਪਾਂ। ਅਤੇ ਇਹ ਉਹਨਾਂ ਨੂੰ ਮੈਂ ਨਾ 2-4 ਦਿਨ ਬਾਅਦ ਇਹਨਾਂ ਦੀ ਮਾਤਾ ਨੂੰ ਪੁੱਛਣ ਗਿਆ, ਉਸ ਵੇਲੇ ਗਾਣਾ ਗਾ ਲਿਆ ਅਤੇ 2-4 ਦਿਨ ਮੈਂ ਪੁੱਛਣ ਗਿਆ, ਮੈਂ ਕਿਹਾ ਮਾਤਾ ਜੀ ਟੇਪ ਕਰਾਉਣੀ ਆ, ਇਹ ਮੈਟਰ ਤਿਆਰ ਆ ਕੰਪਨੀ ਵੱਲੋਂ ਅਤੇ ਬਿਲਕੁਲ ਤਿਆਰੀ ਆ ਅਤੇ ਟੇਪ ਕਰਨੀ ਆ। ਅਤੇ ਲਓ ਜੀ ਇਹ ਰਿਆਜ਼ ਕਰਨ ਲਈ 2-4-10 ਦਿਨ ਆਏ, ਮਤਲਬ ਕਿ ਟੇਪ ਲਈ। ਟੇਪ ਹੋ ਗਈ, ਟੇਪ 'ਤੇ ਕਾਫੀ 2-2.5 ਮਹੀਨੇ, 3 ਮਹੀਨੇ, 4, 6 ਵੀ ਲੱਗ ਗਏ ਸੀ ਇਹਨਾਂ ਨੂੰ ਰਿਆਜ਼ ਕਰਾਉਂਦਿਆਂ। ਅਤੇ ਬਾਰ-ਬਾਰ ਰਿਕਾਰਡਿੰਗ 'ਤੇ ਵੀ ਜਾਣਾ, ਬਾਰ-ਬਾਰ ਫਿਰ ਡਬਿੰਗ 'ਤੇ ਕੰਪਨੀ ਨੇ ਕਹਿਣਾ ਨਹੀਂ ਦੁਬਾਰਾ ਕਰੋ ਯਾਰ। ਅਤੇ ਉਸ ਵੇਲੇ ਉਹ ਰਿਆਜ਼ ਕਰਨੇ ਆਏ, ਟੇਪ ਕਰਨ ਆਏ ਅਤੇ ਅੱਜ ਤੱਕ ਇੱਥੇ ਹੀ ਨੇ ਜੀ, ਪਰਮਾਤਮਾ ਨੇ ਭਾਗ ਲਾਏ।
ਵਾਹ ਜੀ। ਅੱਛਾ ਸ਼ੰਮੀ ਜੀ, ਕਦੇ ਸੋਚਿਆ ਸੀਗਾ, ਇੱਕ ਗਾਉਣ ਦਾ ਚਾਅ ਸੀਗਾ ਕਿ ਸਾਗਰ ਨਾਲ ਸਟੇਜ 'ਤੇ ਗਾਉਣਾ, ਪਰ ਲੱਗਦਾ ਸੀਗਾ ਕਿ ਉਹ ਜੋੜੀ ਇੰਨੀ ਮਸ਼ਹੂਰ ਹੋ ਜਾਏਗੀ ਕਿ ਇੱਕ ਵਿਆਹ ਕਰਾ ਕੇ ਇੱਕ ਬੰਧਨ 'ਚ ਬੱਧਾਂਗੇ ਤੇ ਇਕੱਠੇ ਇੱਕ ਇੰਨੀ ਕੁ ਮਸ਼ਹੂਰ ਜੋੜੀ ਲੈ ਜਾਵਾਂਗੇ ਕਿ ਅੱਜ ਫੇਰ ਇਹ ਡੈਕ ਵਾਲੀਆਂ ਰੀਲਾਂ ਤੋਂ ਇੰਸਟਾਗ੍ਰਾਮ ਵਾਲੀਆਂ ਰੀਲਾਂ ਤੱਕ ਆਵਾਂਗੇ?
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਉਹ ਤੇ ਦੱਸਦੇ ਹੀ ਨੇ ਵੀ ਉਹ ਤੇ ਵਿਸ਼ਵਾਸ ਤੇ ਚਲੋ ਆਪਣੀ ਮਿਹਨਤ ਤੇ ਬੰਦੇ ਨੂੰ ਹੁੰਦਾ ਹੀ ਆ। ਬਾਕੀ ਇਹਨਾਂ ਕੋਲੋਂ ਤੁਸੀਂ ਪੁੱਛੋ, ਇਹ ਮੇਰੇ ਨਾਲੋਂ ਜ਼ਿਆਦਾ ਬੈਸਟ ਤੁਹਾਨੂੰ ਦੱਸਣਗੇ।
ਨਹੀਂ, ਜਿਹੜੀ ਗੱਲ ਤੁਸੀਂ ਪੁੱਛੀ ਆ ਨਾ ਵੀ ਤੁਹਾਨੂੰ ਇਹ ਪਤਾ ਸੀ ਵੀ ਇਹਨਾਂ ਨਾਲ ਪੱਕੀ ਜੋੜੀ, ਉਹ ਪਰਮਾਤਮਾ ਨੇ ਇਹ ਧੁਰੋਂ ਲਿਖੇ ਹੁੰਦੇ ਆ ਜੀ ਸੰਜੋਗ। ਇਹ ਜਿਹੜੇ ਮੀਆਂ ਬੀਵੀ ਦੇ ਸੰਜੋਗ ਆ, ਇਹ ਤੇ ਧੁਰੋਂ ਲਿਖੇ ਹੁੰਦੇ ਆ ਤੇ ਜਨਮਾਂ ਜਨਮਾਂਤਰਾਂ ਪਿੱਛੋਂ ਤੋਂ ਤੇ ਗਾਂਹ ਪਤਾ ਨਹੀਂ ਲੱਖਾਂ ਜਨਮਾਂ ਤੱਕ ਚੱਲਦੇ ਜਾਣੇ ਆ। ਤੇ ਇਹ ਜਦੋਂ ਸਟੇਜ ਤੇ ਮਿਲੇ ਹੋਣਗੇ ਨਾ, ਇਹਨਾਂ ਨੂੰ ਵੀ ਜਦੋਂ ਬਾਅਦ ਚ ਦੱਸਦੇ ਵੀ ਆ, ਇਹ ਕਹਿੰਦੇ ਵੀ ਉਸ ਤੋਂ ਬਾਅਦ ਮੈਨੂੰ ਉਸੇ ਟਾਈਮ ਹੀ ਮੈਨੂੰ ਪਤਾ ਨਹੀਂ ਕਿਉਂ ਮਹਿਸੂਸ ਹੋਣ ਲੱਗ ਗਿਆ ਕਿ ਜਿਵੇਂ ਕੋਈ ਮੇਰਾ ਇਹਨਾਂ ਨਾਲ ਰਿਸ਼ਤਾ ਹੈ। ਤੇ ਬਸ ਉਹ ਪਰਮਾਤਮਾ ਨੇ ਉਹ।
ਸੋ ਕਹਿੰਦੇ ਨੇ ਜਿਵੇਂ ਅੱਜ ਕੱਲ੍ਹ ਡੀਜਿਆਂ ਤੇ ਉੱਤੇ ਨੱਚਣ ਦਾ ਇੰਨਾ ਨਜ਼ਾਰਾ ਨਹੀਂ ਆਉਂਦਾ, ਜਦੋਂ ਅਖਾੜੇ ਲੱਗਦੇ ਨੇ ਉਸ ਮਾਹੌਲ ਨੂੰ ਅਸੀਂ ਗਾਣੇ ਸੁਣਦੇ ਹਾਂ, ਅਸੀਂ ਨੱਚਦੇ ਹਾਂ, ਲੱਗਦਾ ਕਿ ਉਹ ਅਖਾੜਿਆਂ ਵਾਲਾ ਦੌਰ ਅਸੀਂ ਜਿਹੜਾ ਘੱਟ ਗਿਆ ਹੈ, ਉਹ ਅਸੀਂ ਫਿਰ ਦੇਖਾਂਗੇ। ਆਉਣ ਵਾਲੇ ਗੀਤ ਕੁਛ ਆ ਰਹੇ ਨੇ ਨਵੇਂ ਪ੍ਰੋਜੈਕਟ ਜੋੜੀ ਦੇ ਵਿੱਚ, ਜਿਹੜੇ ਅਸੀਂ ਅਖਾੜਿਆਂ ਦੇ ਵਿੱਚ ਵੀ ਸੁਣਾਂਗੇ।
ਨਹੀਂ, ਅਖਾੜਾ ਕਿਤੇ ਵੀ ਘਟਿਆ ਨਹੀਂਗਾ। ਤੁਸੀਂ ਪਿੰਡਾਂ ਦੇ ਵਿੱਚ ਕਿਸੇ ਪਾਸੇ ਵੀ ਜਾਓ, ਜਿਹੜੇ ਸਾਡੇ ਸਿੰਗਰ ਵੀਰ ਨੇ ਉਹ ਕਦੀ ਵੀ ਵਿਹਲੇ ਨਹੀਂ ਹੁੰਦੇ। ਸਾਰੇ ਪੰਜਾਬ ਦੇ ਸਿੰਗਰ ਜਿੱਥੇ ਜਿੱਥੇ ਵੀ ਪੰਜਾਬੀ ਵੀਰ ਗਾਉਂਦੇ ਆ ਨਾ ਸਿੰਗਰ ਸਾਡੇ, ਉਹ ਕਦੀ ਵੀ ਵਿਹਲੇ ਨਹੀਂ ਹੁੰਦੇ। ਅਖਾੜੇ ਬਹੁਤ ਜ਼ਿਆਦੇ ਨੇ, ਬਹੁਤ ਜ਼ਿਆਦੇ ਆ। ਉਹ ਸਿਰਫ ਜਿਸ ਤਰ੍ਹਾਂ ਤੁਸੀਂ ਮੀਡੀਆ ਵਾਲੇ ਵੀਰ ਹੋ, ਸ਼ਹਿਰਾਂ 'ਚ ਤੁਸੀਂ ਆਪਣਾ ਕੰਮ ਕਰਦੇ ਹੋ, ਇੱਕ ਅਖਾੜਾ ਅਟੈਂਡ ਕਰਦੇ ਹੋਵੋਗੇ, 10 ਕਾਨਫਰੰਸਾਂ ਵੀ, ਉਹ 10 ਕਾਨਫਰੰਸਾਂ ਵੀ ਅਟੈਂਡ ਕਰਦੇ ਹੋਵੋਗੇ, ਤੁਹਾਡਾ ਧਿਆਨ ਵੰਡਿਆ ਜਾਂਦਾ ਨਾ।
ਤਰੀਕੇ ਬਦਲੇ ਗਏ ਨੇ ਜੀ, ਬਿਲਕੁਲ।
ਅਖਾੜੇ ਜਿਹੜੇ ਸਾਡੇ ਗਾਉਣ ਵਾਲੇ ਭੈਣ ਭਰਾ ਆ ਨਾ, ਅਖਾੜੇ ਨਹੀਂ ਉਹਨਾਂ ਦੇ ਕਦੀ ਵੀ ਬੰਦ ਹੁੰਦੇ। ਅਤੇ ਉਹਨਾਂ ਦੇ ਨਾਲ ਨਾਲ ਸਾਡੇ ਵੀ ਉਹ ਤਾਂ ਰੈਗੂਲਰ ਕਰ ਹੀ ਰਹੇ ਆ ਜੀ ਕੰਮ। ਅਤੇ ਜਿਹੜਾ ਇਹਦੇ ਵਿੱਚ ਵੀ ਹੋਰ ਅਖਾੜੇ ਵੇਖਣ ਨੂੰ ਮਿਲਣਗੇ, ਉਹ ਤਾਂ ਪੰਜਾਬੀਆਂ ਦਾ ਪਿਆਰ ਰੈਗੂਲਰ ਮਿਲ ਰਿਹਾ ਜੀ। ਅਤੇ ਉਹ ਗਾਂਹ ਵੀ ਭਰੋਸਾ ਹੈ ਜੀ। ਅਤੇ ਦੋਵੇਂ ਹੱਥ ਜੋੜ ਕੇ ਪੰਜਾਬੀਆਂ ਤੋਂ ਹੋਰ ਪਿਆਰ ਦੀ ਮੰਗ ਕਰਦਾ ਜੀ ਕਿ ਮੈਨੂੰ ਗਰੀਬ ਨੂੰ ਜੇ ਕਿਤੇ ਉੱਦਾਂ ਦਾ ਹੀ ਪਿਆਰ, ਫੁੱਲਾਂ ਵਾਲੀ ਰਜਾਈ ਵਰਗਾ ਪਿਆਰ, sagar di vohti ਵਰਗਾ ਪਿਆਰ, ਛਿੰਦੋ ਦੀ ਹੱਟੀ ਵਰਗਾ ਪਿਆਰ ਮੈਨੂੰ ਗਰੀਬ ਨੂੰ ਦਿੰਦੇ ਰਹੋ।
ਵਾਹ ਜੀ,
ਮੈਂ ਚੰਗਾ ਲਿਖਣ ਦੀ ਕੋਸ਼ਿਸ਼ ਕਰੂੰਗਾ ਅਤੇ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਬਾਕੀ ਮੈਨੂੰ ਯਕੀਨ ਹੈ ਜੀ ਪੰਜਾਬੀਆਂ 'ਤੇ, ਇਹ ਵਾਅਦੇ ਦੇ ਪੱਕੇ ਨੇ।
ਪਿਆਰ ਦਿੰਦੇ ਰਹਿਣਗੇ।
ਉਹਨਾਂ ਨੇ ਮੈਨੂੰ ਗਰੀਬ ਨੂੰ ਚੁੱਕਿਆ ਜੀ ਉਹਨਾਂ।
ਵਾਹ ਜੀ ਵਾਹ।
ਉਹ
ਅੱਛਾ, ਤੁਹਾਡੀਆਂ 150 ਐਲਬਮ ਆਈਆਂ, 1500 ਦੇ ਕਰੀਬ ਗੀਤ ਨੇ ਤੁਹਾਡੇ, ਸੋ ਉਹਨਾਂ 'ਚੋਂ ਕੋਈ ਇੱਕ ਮਨਪਸੰਦੀਦਾ ਗੀਤ ਜਿਹੜਾ ਅੱਜ ਤੁਸੀਂ ਇੰਟਰਵਿਊ ਦੀ ਖਤਮ ਅਸੀਂ ਉਹਨਾਂ ਹੀ ਕਰਾਂਗੇ, ਗੀਤ ਸੁਣਾ।
ਹੌਲੀ ਹੌਲੀ ਫੋਨ ਉੱਤੇ ਹਾਂਜੀ।
ਹੌਲੀ ਹੌਲੀ ਫੋਨ ਤੇ ਮੈਂ ਗੱਲਾਂ ਕਰਦੀ, ਹੁੰਗਾਰਾ ਭਰੀ ਜਾਇਆ ਕਰ। ਹੌਲੀ ਹੌਲੀ ਫੋਨ ਤੇ ਮੈਂ ਗੱਲਾਂ ਕਰਦੀ, ਹੁੰਗਾਰਾ ਭਰੀ ਜਾਇਆ ਕਰ।
ਗੱਲਾਂ ਕਰਦੀ ਦੇ ਮੂੰਹੋਂ ਫੁੱਲ ਕਿਰਦੇ, ਗੱਲਾਂ ਕਰਦੀ ਦੇ ਮੂੰਹੋਂ ਫੁੱਲ ਕਿਰਦੇ ਨੀ, ਗੱਲਾਂ ਕਰੀ ਜਾਇਆ ਕਰ।
ਹੌਲੀ ਹੌਲੀ ਫੋਨ ਤੇ ਮੈਂ ਗੱਲਾਂ ਕਰਦੀ, ਹੁੰਗਾਰਾ ਭਰੀ ਜਾਇਆ ਕਰ। ਹੌਲੀ ਹੌਲੀ।
ਗੱਲਾਂ ਕਰਦੀ ਦੇ ਮੂੰਹੋਂ ਫੁੱਲ ਕਿਰਦੇ ਨੀ, ਗੱਲਾਂ ਕਰੀ ਜਾਇਆ ਕਰ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਦੇ ਲਈ। ਸੋ ਇਹ ਜੋੜੀ ਮੈਂ ਚਾਹੁੰਦਾ ਇਸ ਤਰ੍ਹਾਂ ਹੀ ਬਣੀ ਰਹੇ, ਕਿਉਂਕਿ ਆਉਣ ਵਾਲੇ ਗੀਤ ਅਸੀਂ ਸਾਗਰ ਤੇ ਸਾਗਰ ਦੀ ਵਹੁਟੀ ਦੇ ਇਕੱਠੇ ਇਸ ਤਰ੍ਹਾਂ ਹੀ ਸੁਣਦੇ ਰਹੀਏ।
Thank you.
ਸੋ ਇਹ ਸੀਗੇ Satnam Sagar ਤੇ ਸ਼ਰਨਜੀਤ ਸ਼ੰਮੀ ਜੀ, ਕਿਉਂਕਿ ਅੱਜ ਜਿੱਥੇ ਵੱਡੇ ਵੱਡੇ ਅਦਾਕਾਰ ਆਪਣੇ ਸਮਿਆਂ ਦੇ ਵਿੱਚੋਂ ਵੇਲ ਕੱਢ ਕੇ ਇਹਨਾਂ ਦੇ ਗਾਣੇ ਦੇ ਉੱਤੇ ਇੱਕ ਗੀਤ ਦੇ ਉੱਤੇ ਰੀਲ ਬਣਾ ਕੇ ਕਰੋੜਾਂ ਦੇ ਵਿਊਜ਼ ਦੇ ਨਾਲ ਟ੍ਰੈਂਡਿੰਗ 'ਚ ਲੈ ਕੇ ਆਏ ਨੇ। ਸੋ ਸ਼ੰਮੀ ਜੀ ਦਾ ਵੀ ਇਹੀ ਕਹਿਣਾ ਹੈ ਤੇ ਸ਼ਰਨਜੀਤ ਦਾ, Satnam Sagar ਜੀ ਦਾ ਵੀ ਇਹੀ ਕਹਿਣਾ ਕਿ ਇਹਨਾਂ ਸਰੋਤਿਆਂ ਨੇ ਪਿਆਰ ਹੀ ਇੰਨਾ ਦਿੱਤਾ ਕਿ ਸਾਨੂੰ ਨਾਲ ਲੈ ਕੇ ਚੱਲ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਵੀ ਜਿਹੜੇ ਆ ਰਹੇ ਨੇ ਤੇ ਇਹ ਜੋੜੀ ਦੇ ਇਕੱਠੇ ਪ੍ਰੋਜੈਕਟ ਸਾਨੂੰ ਦੇਖਣ ਨੂੰ ਮਿਲਣਗੇ, ਜੋ ਪੁਰਾਣੇ ਸਮੇਂ ਦੀ ਇੱਕ ਯਾਦ ਜ਼ਰੂਰ ਦਿਵਾਉਣਗੇ। ਤੇ ਇਹਨਾਂ ਦਾ ਇੱਕ ਸਾਫ਼ ਦਿਲ ਅਸੀਂ ਤਾਂ ਕਹਿ ਰਹੇ ਹਾਂ ਕਿ ਕਿਉਂਕਿ ਲੋਕ ਕਹਿੰਦੇ ਨੇ ਅਸੀਂ ਮਾਂ ਦੇ ਲਈ ਲਿਖਦੇ ਹਾਂ, ਅਸੀਂ ਅੱਜ ਕੱਲ੍ਹ ਦੇ ਨੌਜਵਾਨਾਂ ਤੇ ਲਿਖਦੇ ਹਾਂ, ਪਰ ਇਹਨਾਂ ਨੇ ਕਿਹਾ ਕਿ ਅਸੀਂ ਸਿਰਫ ਪੰਜਾਬੀ ਦੇ ਲਈ ਲਿਖਦੇ ਹਾਂ, ਪੰਜਾਬੀ ਮਾਂ ਬੋਲੀ ਦੇ ਲਿਖਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪ੍ਰੋਜੈਕਟ ਅਸੀਂ ਜ਼ਰੂਰ ਸੁਣਾਂਗੇ, ਜਿਵੇਂ sagar di vohti ਦਾ ਗੀਤ ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸੋ ਆਉਣ ਵਾਲਾ ਸਮਾਂ ਵੀ ਇਹਨਾਂ ਨੂੰ ਉਮੀਦ ਹੈ ਕਿ ਸਰੋਤੇ ਇਵੇਂ ਹੀ ਪਿਆਰ ਦਿੰਦੇ ਰਹਿਣਗੇ ਤੇ ਟ੍ਰੈਂਡਿੰਗ ਦੇ ਵਿੱਚ ਚੱਲਦਾ ਰਹੇਗਾ। ਜੁੜੇ ਰਹੋ D5 channel Punjabi ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।